ਮੇਰੇ ਪਿੱਛੇ ਹੈ ਕੈਨਬਰਾ ਦਾ Parliament House, ਆਸਟ੍ਰੇਲੀਆ ਦੀ ਰਾਜਧਾਨੀ ਕੈਨਬਰਾ ਤੇ ਕੈਨਬਰਾ ਦਾ Parliament House. ਇੱਥੋਂ ਦੀ ਇਹ ਖਾਸ ਗੱਲ ਆ ਵੀ ਇਸ Parliament House ਨੂੰ ਆਮ ਦਰਸ਼ਕ ਜਾ ਕੇ ਦੇਖ ਸਕਦੇ ਨੇ। ਮੇਰੇ ਲਈ ਆਪ ਬੜੀ ਹੈਰਾਨਗੀ ਦੀ ਗੱਲ ਆ, ਕਿਉਂਕਿ ਅਸੀਂ ਜਿਸ ਮੁਲਕ 'ਚ ਰਹਿੰਦੇ ਹਾਂ ਉੱਥੇ ਇਸ ਜਗ੍ਹਾ ਨੂੰ ਦੇਖਣ ਦੀ ਸਾਨੂੰ ਇਜਾਜ਼ਤ ਨਹੀਂ ਹੈ, ਪਰ ਇੱਥੇ ਇੰਨੀ ਕੁ ਇਜਾਜ਼ਤ ਆ ਵੀ ਉਹ ਮੇਰੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਪਿੱਛੇ Parliament House ਹੈ ਤੇ ਅਸੀਂ ਦਰਸ਼ਕ ਗੈਲਰੀ 'ਚ ਇਸ ਵੇਲੇ ਖੜ੍ਹੇ ਹਾਂ। ਇਹ ਇੱਕ ਸੌ ਇਕਵੰਜਾ ਰਿਪਰੈਜ਼ੈਂਟੇਟਿਵ ਬੈਠੇ ਹੋਏ ਨੇ ਜਿਹੜੇ ਵੱਖ-ਵੱਖ ਟੈਰੀਟਰੀਜ਼ ਨੂੰ ਦੀ ਨੁਮਾਇੰਦਗੀ ਕਰਦੇ ਨੇ, ਚੁਣੇ ਹੋਏ ਮੈਂਬਰ। ਯਾਨੀ ਕਿ ਨੌ ਮਈ ਉੱਨੀ ਸੌ ਇੱਕ ਨੂੰ ਜਦੋਂ ਪਾਰਲੀਮੈਂਟ ਸਭ ਤੋਂ ਪਹਿਲਾਂ ਇੱਥੇ ਬਣੀ ਤਾਂ ਉਸ ਸਮੇਂ ਦੀ ਤਸਵੀਰ ਨੂੰ ਇੱਕ ਪੇਂਟਿੰਗ ਦੇ ਰੂਪ ਵਿੱਚ ਦਿੱਤਾ ਗਿਆ। ਜੀ ਦੋਸਤੋ, ਇਸ ਵੇਲੇ ਮੈਂ ਖੜ੍ਹਾ ਹਾਂ ਅਪਰ ਹਾਊਸ ਦੇ ਵਿੱਚ, ਜਿਹਨੂੰ ਕਿ ਕਹਿੰਦੇ ਆ ਰਾਜ ਸਭਾ। ਆਹ ਜਿਹੜਾ ਪਾਰਲੀਮੈਂਟ ਦਾ ਤੁਸੀਂ ਮਾਡਲ ਦੇਖ ਰਹੇ ਹੋ ਕਿ ਪਾਰਲੀਮੈਂਟ ਕਿਵੇਂ ਦਾ ਹੈ, ਉਹ ਸਾਰਾ ਲੈਗੋਸ ਦਾ ਬਣਿਆ ਹੋਇਆ। ਆਹ ਵੇਖੋ ਜੀ, ਇੰਗਲੈਂਡ ਦੇ ਕਿੰਗ ਨੇ। ਦਾ ਕਿੰਗ ਨੂੰ ਰਿਪਰੈਜ਼ੈਂਟ ਇੱਥੇ ਕੌਣ ਕਰਦਾ? ਦਾ ਗਵਰਨਰ ਜਨਰਲ। ਜਾਣਕਾਰੀ ਦੇ ਦੱਸਦਾ, ਦਸ ਹਜ਼ਾਰ ਬੰਦੇ ਇਹਨੂੰ ਲੱਗੇ ਰਹੇ ਐਂਡ ਸੈਵਨ ਈਅਰ, ਸੱਤ ਸਾਲ ਲੱਗੇ ਤੇ ਇੱਕ ਪੁਆਇੰਟ ਇੱਕ ਬਿਲੀਅਨ ਜਿਹੜੀ ਇਹਦੀ ਕਾਸਟ ਆਈ ਹੈ। There are over ਸਤਾਈ ਸੌ clocks in Parliament House, ਸਤਾਈ ਸੌ ਕਲੌਕ। ਮੈਂ ਵੀ ਇਹ ਸਮਝ ਲਾਂ ਵੀ ਸ਼ਾਇਦ ਹੋ ਸਕਦਾ ਗਿਨੀਜ਼ ਬੁੱਕ 'ਚ ਵੀ ਨਾਮ ਹੋਵੇ ਕਿਤੇ ਨਾ ਕਿਤੇ। ਇਹ ਹੈ ਜੀ ਪੁਰਾਣਾ Parliament House, ਜਿਹੜਾ ਕਿ ਉੱਨੀ ਸੌ ਸਤਾਈ ਤੋਂ ਲੈ ਕੇ ਉੱਨੀ ਸੌ ਸਤਾਸੀ ਤੱਕ ਇਹ ਇੱਥੇ ਬਿਰਾਜਮਾਨ ਸੀਗਾ। ਯਾਨੀ ਕਿ ਇੱਥੇ ਉਦੋਂ ਸਾਰੀ ਕਾਰਵਾਈ ਸੰਸਦ ਦੀ, ਸਭ ਕੁਝ ਆਸਟ੍ਰੇਲੀਅਨ ਗਵਰਨਮੈਂਟ ਇੱਥੋਂ ਹੀ ਚੱਲਦੀ ਸੀ। ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, welcome, ਜੀ ਆਇਆਂ ਨੂੰ, ਇਸਤਕਬਾਲ ਕਰਦੇ ਹਾਂ ਸਾਰੇ ਦਰਸ਼ਕਾਂ ਦਾ ਜਿਹੜੇ ਇਸ ਵੇਲੇ ਜੁੜੇ ਹੋਏ ਨੇ ਮੇਰੇ YouTube channel ਦੇ ਨਾਲ ਜਾਂ Facebook page ਦੇ ਨਾਲ। ਐਜ਼ you can see, ਮੇਰੇ ਪਿੱਛੇ ਹੈ ਕੈਨਬਰਾ ਦਾ Parliament House, ਆਸਟ੍ਰੇਲੀਆ ਦੀ ਰਾਜਧਾਨੀ ਕੈਨਬਰਾ ਤੇ ਕੈਨਬਰਾ ਦਾ Parliament House. ਇੱਥੋਂ ਦੀ ਇਹ ਖਾਸ ਗੱਲ ਆ ਵੀ ਇਸ Parliament House ਨੂੰ ਆਮ ਦਰਸ਼ਕ ਜਾ ਕੇ ਦੇਖ ਸਕਦੇ ਨੇ ਤੇ ਮੈਂ ਵੀ ਆਮ ਦਰਸ਼ਕ ਵਜੋਂ ਹੀ ਆਇਆ। ਸੋ ਆਓ ਚੱਲਦੇ ਹਾਂ ਆਪਾਂ Parliament House ਦੇ ਅੰਦਰ ਤੇ ਮੈਂ ਤੁਹਾਨੂੰ ਦਿਖਾਉਣਾ ਕਿ ਇੱਥੇ ਕਿਸ ਤਰ੍ਹਾਂ ਗਵਰਨਮੈਂਟ ਦੇ ਚੁਣੇ ਹੋਏ ਨੁਮਾਇੰਦੇ ਕਿੱਥੇ ਬੈਠਦੇ ਨੇ, ਕੀ ਉਹਨਾਂ ਦੀ ਭੂਮਿਕਾ ਹੈ ਤੇ ਕੀ ਕੀ ਉਹ ਕਰਦੇ ਨੇ। ਸੋ ਆਓ, follow me, Canberra Parliament House, Australia. As you can see, ਮੈਂ ਇਸ ਵੇਲੇ ਹੈਗਾ ਆਸਟ੍ਰੇਲੀਆ ਦੀ ਕੈਪੀਟਲ ਕੈਨਬਰਾ ਦੇ Parliament House ਦੇ ਵਿੱਚ, ਯਾਨੀ ਦੇਸ਼ ਦੀ ਰਾਜਧਾਨੀ ਹੈ ਕੈਨਬਰਾ ਤੇ ਉਹਦਾ Parliament House ਹੈ ਜਿਹੜਾ, ਉਹਦੇ ਬਿਲਕੁਲ ਵਿਚਾਲੇ ਮੈਂ ਖੜ੍ਹਾ। ਮੇਰੇ ਲਈ ਆਪ ਬੜੀ ਹੈਰਾਨਗੀ ਦੀ ਗੱਲ ਹੈ, ਕਿਉਂਕਿ ਅਸੀਂ ਜਿਸ ਮੁਲਕ 'ਚ ਰਹਿੰਦੇ ਹਾਂ ਉੱਥੇ ਇਸ ਜਗ੍ਹਾ ਨੂੰ ਦੇਖਣ ਦੀ ਸਾਨੂੰ ਇਜਾਜ਼ਤ ਨਹੀਂ ਹੈ, ਪਰ ਇੱਥੇ ਇੰਨੀ ਕੁ ਇਜਾਜ਼ਤ ਆ ਵੀ ਉਹ ਮੇਰੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਪਿੱਛੇ Parliament House ਹੈ ਤੇ ਅਸੀਂ ਦਰਸ਼ਕ ਗੈਲਰੀ 'ਚ ਇਸ ਵੇਲੇ ਖੜ੍ਹੇ ਹੋਏ ਹਾਂ।
ਮੈਂ ਦੱਸਣਾ ਚਾਹੁੰਦਾ ਵੀ ਇਹਨੂੰ ਲੋਅਰ ਹਾਊਸ ਕਹਿੰਦੇ ਆ। ਜਿਵੇਂ ਆਪਣੇ ਐਮਪੀ ਬਣਦੇ ਆ ਤੇ ਪ੍ਰਧਾਨ ਮੰਤਰੀ ਹੁੰਦੇ, ਇੱਥੇ ਇੱਕ ਸੌ ਇਕਵੰਜਾ ਜਿਹੜੇ ਮੈਂਬਰ ਚੁਣੇ ਜਾਂਦੇ ਆ। ਚੁਣੇ ਹੋਏ ਮੈਂਬਰ ਫਿਰ ਪ੍ਰਧਾਨ ਮੰਤਰੀ ਦੀ ਚੋਣ ਕਰਦੇ ਆ ਤੇ ਇੱਥੋਂ ਪੂਰੇ ਦੇਸ਼ ਨੂੰ ਚਲਾਇਆ ਜਾਂਦਾ। ਜਦੋਂ ਵੀ ਸੈਸ਼ਨ ਹੁੰਦਾ ਤਾਂ ਇੱਥੇ ਇੱਕ ਸੌ ਇਕਵੰਜਾ ਦੇ ਇੱਕ ਸੌ ਇਕਵੰਜਾ ਮੈਂਬਰ ਜਿਹੜੇ ਵੱਖ-ਵੱਖ ਟੈਰੀਟਰੀਜ਼ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹ ਇੱਥੇ ਆ ਕੇ ਬੈਠਦੇ ਨੇ। ਇੱਥੇ ਦੇਸ਼ ਦੀ ਬਿਹਤਰੀ ਵਾਸਤੇ ਜਿਹੜੀਆਂ ਯੋਜਨਾਵਾਂ, ਮਤੇ ਪਾਸ ਕੀਤੇ ਜਾਂਦੇ ਆ। ਇਹਨੂੰ ਕਹਿੰਦੇ ਲੋਅਰ ਹਾਊਸ। ਇੱਕ ਹੈਗਾ ਅਪਰ ਹਾਊਸ, ਜਿਵੇਂ ਆਪਣੇ ਰਾਜ ਸਭਾ, ਉਹਦੇ 'ਚ ਸੈਨੇਟਰ ਚੁਣੇ ਜਾਂਦੇ ਨੇ। ਉਹ ਛਿਆਸੀ, ਯਾਨੀ ਕਿ ਛਿਹੱਤਰ ਸੈਨੇਟਰ ਚੁਣੇ ਜਾਂਦੇ ਨੇ। ਇਹਦੇ ਵਿੱਚ ਹੀ ਉਹ ਜਿਹੜਾ ਬਲਾਕ ਵੀ ਹੈ, ਮੈਂ ਕੋਸ਼ਿਸ਼ ਕਰੂੰਗਾ ਵੀ ਉੱਥੇ ਵੀ ਤੁਹਾਨੂੰ ਪਹੁੰਚ ਕੇ ਦਿਖਾਵਾਂ। ਸੋ ਮੇਰੇ ਲਈ ਇਹ ਬੜਾ ਅਨੋਖਾ ਜਿਹਾ ਅਨੁਭਵ ਆ ਕਿ ਇੱਥੇ ਕੋਈ ਸਿਕਿਉਰਿਟੀ ਨਹੀਂ ਹੈ। ਹਾਂ, ਗੇਟ 'ਤੇ ਜ਼ਰੂਰ ਇੱਕ ਵਾਰੀ ਚੈੱਕ ਕਰਦੇ ਨੇ ਤਾਂ ਕਿ ਤੁਸੀਂ ਕੋਈ ਇਸ ਤਰ੍ਹਾਂ ਦੀ ਵਸਤੂ ਅੰਦਰ ਲੈ ਕੇ ਨਾ ਚਲੇ ਜਾਓ ਜਿਹੜੀ ਕਿ ਅੰਦਰ ਕੋਈ ਨੁਕਸਾਨ ਪਹੁੰਚਾ ਸਕੇ, ਜਾਂ ਕਿਸੇ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦੀ ਚੀਜ਼ ਜਿਹੜੀ ਆਪੱਤੀਜਨਕ ਹੋਵੇ, ਜਿਹੜੀ ਇੱਥੇ ਬੈਨ ਆ ਪਰ ਤੁਸੀਂ ਉਹਨੂੰ ਲੈ ਕੇ ਆਓ। ਉਹਦੇ ਵਾਸਤੇ ਬਾਹਰ ਸਕੈਨਰ ਜਿਵੇਂ ਆਪਣੇ ਏਅਰਪੋਰਟ 'ਤੇ ਲੱਗੇ ਹੁੰਦੇ, ਉਸ ਤਰ੍ਹਾਂ ਦੇ ਲੱਗੇ ਆ। ਸੋ ਇਹ ਹੈ ਜੀ ਆਸਟ੍ਰੇਲੀਆ ਦਾ Parliament House, ਜਿੱਥੇ ਕਿ ਪ੍ਰਧਾਨ ਮੰਤਰੀ ਤੇ ਹੋਰ ਚੁਣੇ ਹੋਏ ਨੁਮਾਇੰਦੇ ਬੈਠਦੇ ਨੇ। ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਇੱਕ ਵਾਰੀ ਸਾਰੇ ਪਾਸੇ ਗੈਲਰੀ ਸਾਰੀਆਂ ਦਿਖਾ ਦਿਓ। ਸੋ ਇਹ ਗੈਲਰੀਜ਼ ਆ ਉਹ ਜਿੱਥੇ ਸਾਹਮਣੇ ਜਿਹੜੀ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੀ ਹੈ, ਇੱਥੇ ਦਰਸ਼ਕ ਬੈਠ ਕੇ ਦੇਖ ਸਕਦੇ ਨੇ। ਇਹਦੇ ਵਾਸਤੇ ਜਿਹੜੀ ਬਿਲਕੁਲ ਪਿੱਛੇ, ਮੇਰਾ ਖਿਆਲ I think so ਕਿ ਉਹ ਮੀਡੀਆ ਵਾਸਤੇ ਗੈਲਰੀ ਬਣਾਈ ਗਈ ਹੈ ਕਿ ਜਦੋਂ ਇੱਥੇ ਸੈਸ਼ਨ ਚੱਲਦਾ ਤਾਂ ਉਹਦੀ ਮੀਡੀਆ ਕਵਰੇਜ ਕਰਨ ਵਾਸਤੇ ਮੀਡੀਆ ਕਰਮਚਾਰੀ ਨੇ ਜਿਹੜੇ ਵੱਖ-ਵੱਖ ਚੈਨਲ ਜਾਂ ਅਖਬਾਰਾਂ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹ ਪਿੱਛੇ ਬੈਠ ਕੇ ਉਹ ਸਾਰੇ ਸੈਸ਼ਨ ਦੀ ਕਵਰੇਜ ਕਰ ਸਕਣ। ਲੈਫਟ ਸਾਈਡ ਤੇ ਫਿਰ ਦਰਸ਼ਕ ਗੈਲਰੀ ਬਣੀ ਹੋਈ ਹੈ। ਇੱਥੇ ਵੀ ਦਰਸ਼ਕ ਬੈਠ ਕੇ ਇਸ ਕਾਰਵਾਈ ਨੂੰ ਆਮ ਤੌਰ ਤੇ ਦੇਖ ਸਕਦੇ ਆ। ਤੇ ਜਿੱਥੇ ਮੈਂ ਖੜਾ ਹੋਇਆ, ਇਹ ਵੀ ਉਹ ਗੈਲਰੀ ਹੈ ਜਿੱਥੇ ਤੁਸੀਂ ਬੈਠ ਕੇ ਇਸ ਨੂੰ ਦੇਖ ਸਕਦੇ ਹੋ। ਉਹ ਜੇ ਮੈਂ ਉੱਪਰ ਨਜ਼ਰ ਦੌੜਾਵਾਂ, ਮੈਨੂੰ ਲੱਗਦਾ, ਜਿੱਥੋਂ ਤੱਕ ਮੈਨੂੰ ਉਮੀਦ ਆ ਵੀ ਉਹ ਸਕੂਲ ਦੇ ਬੱਚੇ, ਸਕੂਲੀ ਬੱਚੇ ਇਸ ਚੱਲਦੀ ਹੋਈ ਕਾਰਵਾਈ ਨੂੰ ਜੇਕਰ ਦੇਖਣਾ ਚਾਹਣ ਤਾਂ ਉਹਨਾਂ ਵਾਸਤੇ ਵੀ ਵੱਖਰਾ ਪ੍ਰਬੰਧ ਕੀਤਾ ਗਿਆ ਤਿੰਨ ਸਾਈਡ ਤੇ। ਹੋ ਸਕਦਾ ਜਿੱਧਰ ਮੈਂ ਖੜਾ ਇੱਧਰ, ਹਾਂ, ਚਾਰੋਂ ਦਿਸ਼ਾਵਾਂ ਚਾਰੋਂ ਦਿਸ਼ਾਵਾਂ ਵੱਲੇ ਹੀ ਕੁਰਸੀਆਂ ਉਹਨੇ ਲਾਈਆਂ ਕਿ ਜਿਹੜਾ ਇਸ ਦੇਸ਼ ਦਾ ਭਵਿੱਖ ਹੈ, ਯਾਨੀ ਕਿ ਵਿਦਿਆਰਥੀ ਨੇ ਵੱਖ-ਵੱਖ ਸਕੂਲਾਂ ਦੇ, ਉਹਨਾਂ ਨੂੰ ਵੀ ਇੱਥੇ ਬਿਠਾ ਕੇ ਇਹਨਾਂ ਨੂੰ ਚੱਲਦੀ ਹੋਈ ਸੈਸ਼ਨ ਦੀ ਕਾਰਵਾਈ ਦਿਖਾਉਂਦੇ ਰਹਿੰਦੇ ਨੇ। ਸੋ ਇਹ ਹੈ ਇੱਥੋਂ ਦਾ ਮੇਨ Parliament House, ਜਿਹਦਾ ਮੈਂ ਇੱਕ ਪੋਰਸ਼ਨ, ਜਿਹੜਾ ਮੇਨ ਤੇ ਅਹਿਮ ਪੋਰਸ਼ਨ ਆ, ਉਹ ਤੁਹਾਨੂੰ ਦਿਖਾਇਆ। ਇਸ ਤੋਂ ਅਗਲਾ ਪੋਰਸ਼ਨ ਜਿਹੜਾ ਵੀ ਮੈਨੂੰ ਠੀਕ ਲੱਗੂਗਾ, ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ। Parliament House ਦਾ ਅੰਦਰ ਵਾਲਾ ਪਾਸਾ ਮੈਂ ਤੁਹਾਨੂੰ ਦਿਖਾ ਦਿੱਤਾ। ਹੁਣ ਮੈਂ ਇਹ ਤੁਹਾਨੂੰ ਦਿਖਾਉਣਾ ਹੈ, ਇਹ ਉਦੋਂ ਦੀ ਤਸਵੀਰ ਹੈ ਜਦੋਂ ਪਾਰਲੀਮੈਂਟ ਸੈਸ਼ਨ ਚੱਲ ਰਿਹਾ ਹੁੰਦਾ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, ਜਿਵੇਂ ਮੈਂ ਤੁਹਾਨੂੰ ਐਕਸਪਲੇਨ ਕੀਤਾ ਸੀ ਵੀ ਉਵੇਂ ਤਰ੍ਹਾਂ ਦਰਸ਼ਕ ਗੈਲਰੀ, ਇਹ ਇੱਕ ਸੌ ਇਕਵੰਜਾ ਰਿਪਰੈਜ਼ੈਂਟੇਟਿਵ ਬੈਠੇ ਹੋਏ ਨੇ ਜਿਹੜੇ ਵੱਖ-ਵੱਖ ਟੈਰੀਟਰੀਜ਼ ਨੂੰ ਦੀ ਨੁਮਾਇੰਦਗੀ ਕਰਦੇ ਨੇ, ਚੁਣੇ ਹੋਏ ਮੈਂਬਰ। ਇਹ ਇਸੇ ਤਰ੍ਹਾਂ ਦਰਸ਼ਕ ਗੈਲਰੀ ਆ। ਇਹ ਉੱਪਰ ਸਟੂਡੈਂਟਸ ਵਾਸਤੇ ਮੇਰਾ ਖਿਆਲ ਬਣੀ ਹੋਏਗੀ। ਇਹ ਵੀ ਉੱਪਰ ਗੈਲਰੀ ਸਟੂਡੈਂਟਸ ਵਾਸਤੇ, ਇਹ ਵੀ ਸਟੂਡੈਂਟਸ ਵਾਸਤੇ। ਤੇ ਆ ਜਿੱਥੇ ਅਸੀਂ ਖੜ੍ਹ ਕੇ, ਮੈਂ ਜਿੱਥੇ ਖੜ੍ਹ ਕੇ ਬੋਲਿਆ ਸੀ, ਉਹ ਜਗ੍ਹਾ, ਇਹ ਵੀ ਦਰਸ਼ਕ ਗੈਲਰੀ ਜਿੱਥੋਂ ਦੇਖ ਸਕਦੇ ਹਾਂ। ਤਾਂ ਇੱਥੇ ਹੋਰ ਬਹੁਤ ਸਾਰੀਆਂ ਖਾਸ ਚੀਜ਼ਾਂ ਨੇ, ਪਰ ਆਹ ਜਿਹੜਾ ਇੱਕ ਖਾਸ ਚੀਜ਼ ਨੇ ਮੈਨੂੰ ਪ੍ਰਭਾਵਿਤ ਕੀਤਾ, ਉਹ ਹੈਗਾ the mace. The mace, a gilt rod featuring a crown, is the symbol of authority for the House of Representative.
And the speaker. It lies at the foot of the central table whenever the house is meeting. The house is meeting and the speaker is in the chair. ਕਿ ਜਦੋਂ ਸਪੀਕਰ ਚੇਅਰ ਦੇ ਉੱਪਰ ਬੈਠਾ ਹੁੰਦਾ ਤਾਂ ਉਦੋਂ ਇਹ ਜਿਹੜਾ ਮੇਸ ਆ, ਆਹ ਦੇਖੋ, ਬਿਲਕੁਲ ਇਹਨੂੰ ਬੜੇ ਸਤਿਕਾਰ ਵਜੋਂ, ਬੜੇ ਸਨਮਾਨ ਵਜੋਂ ਇੱਥੇ ਰੱਖਿਆ ਜਾਂਦਾ ਜਦੋਂ ਕਾਰਵਾਈ ਚੱਲ ਰਹੀ ਹੁੰਦੀ। ਹੁਣ ਕਾਰਵਾਈ ਨਹੀਂ ਸੀ, ਇਸ ਕਰਕੇ ਉੱਥੇ ਇਸ ਵੇਲੇ ਮੌਜੂਦ ਦਾ ਮੇਸ ਨਹੀਂ ਸੀ। ਬਾਕੀ ਦੀ ਵੀ ਜਾਣਕਾਰੀ ਵਾਸਤੇ ਆਓ ਤੁਹਾਨੂੰ ਮੈਂ ਵਿਖਾ ਦਿੰਦਾ ਮੇਸ ਦੀ ਸਪੈਸ਼ਲ ਅਲੱਗ ਤੋਂ ਫੋਟੋ। ਇਹ ਹੈ ਮੇਸ, this is a mace. ਇਹਦੀ ਇਹਦੇ ਬਾਰੇ ਕੀ ਹੈ, ਮੈਂ ਤੁਹਾਨੂੰ ਦੱਸ ਦਿੰਦਾ। Photograph of the mace photograph of the mace used in the House of Representatives chamber. The mace was a gift to the House of Representatives by the Commons House of Parliament of the Great Britain and the Northern Ireland, presented on ਉਨੱਤੀ ਨਵੰਬਰ ਉੱਨੀ ਸੌ ਇਕਵੰਜਾ ਨੂੰ ਪੇਸ਼ ਕੀਤਾ ਗਿਆ। House of Parliament of Great Britain ਤੇ ਨਾਰਦਰਨ ਆਇਰਲੈਂਡ ਵੱਲੋਂ ਇਹ ਉਹਨਾਂ ਨੂੰ ਗਿਫਟ ਦਿੱਤਾ ਗਿਆ, ਕਿਉਂਕਿ ਐਵਰੀਬਾਡੀ ਨੋਜ਼ ਕਿ ਜਿਹੜਾ ਇਹ ਦੇਸ਼ ਨੇ, ਜਿਵੇਂ ਆਸਟ੍ਰੇਲੀਆ ਆ, ਇਹਦੇ ਜਿਹੜੇ ਮੂਲ ਵਸਨੀਕ ਨੇ ਉਹ ਤਾਂ ਓਰੀਜਨਲ ਨੇ, ਬਟ ਜਿਹੜੇ ਇੱਥੇ ਰੂਲਰ ਪਾਰਟੀ ਆ ਉਹ ਬ੍ਰਿਟੇਨ ਨਾਲ ਉਹਨਾਂ ਦਾ ਸੰਬੰਧ ਆ, ਮਹਾਰਾਣੀ ਦੇ ਨਾਲ ਸੰਬੰਧ ਆ। ਤਾਂ ਇਹ ਉੱਥੋਂ ਦੇ ਸਤਿਕਾਰ ਦਾ ਇੱਕ ਪਾਤਰ ਆ ਜਿਹੜਾ ਕਿ ਉੱਨੀ ਸੌ ਇਕਵੰਜਾ 'ਚ ਦਿੱਤਾ ਗਿਆ ਤੇ ਇਹਦੀ ਮੌਜੂਦਗੀ ਹਰ ਵੇਲੇ ਅਹਿਸਾਸ ਕਰਾਉਂਦੀ ਆ ਕਿ ਅਸੀਂ ਕਿਹਦੇ ਲਈ ਕੰਮ ਕਰ ਰਹੇ ਹਾਂ, ਯਾਨੀ ਸੀ ਕਿ ਇਸ ਕੰਟਰੀ ਤੇ ਰੂਲਰ ਕੌਣ ਨੇ, ਤੇ ਉਹਨਾਂ ਦੀ ਮੌਜੂਦਗੀ ਦਾ ਅਹਿਸਾਸ ਕਰਾਉਂਦਾ ਦਾ ਮੇਸ। ਆਓ ਚੱਲਦੇ ਹਾਂ Parliament House 'ਚ ਅੱਗੇ, ਤੁਹਾਨੂੰ ਹੋਰ ਕੁਝ ਦਿਖਾ ਦਿੰਦੇ ਹਾਂ। Parliament House ਦੀ ਜਿਹੜੀ ਮੈਂ ਗੈਲਰੀ ਦੇ ਵਿੱਚ ਖੜ੍ਹਾ ਤੇ ਗੈਲਰੀ ਦੇ ਵਿੱਚ ਤਸਵੀਰਾਂ ਨੇ, ਪੇਂਟਿੰਗਸ ਨੇ ਬੜੀਆਂ ਖੂਬਸੂਰਤ। ਇਹ ਪੇਂਟਿੰਗਸ ਨੇ ਉਹਨਾਂ ਪ੍ਰਧਾਨ ਮੰਤਰੀਆਂ ਦੀਆਂ ਜਿਨ੍ਹਾਂ ਨੇ ਵੱਖ-ਵੱਖ ਸਮੇਂ ਤੇ ਆਸਟ੍ਰੇਲੀਆ ਦੇ ਵਿੱਚ ਬਤੌਰ ਪ੍ਰਾਈਮ ਮਿਨਿਸਟਰ ਸੇਵਾ ਨਿਭਾਈ। ਮੇਰੇ ਸੱਜੇ ਹੱਥ ਤੋਂ ਸ਼ੁਰੂ ਹੋ ਜਾਂਦੀਆਂ ਨੇ ਪੇਂਟਿੰਗ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਪੇਂਟਿੰਗਸ ਬਣੀਆਂ ਨੇ ਤੇ ਇਹ ਦਰਸਾਉਂਦੀਆਂ ਨੇ ਕਿ ਕਿਹੜੇ ਕਾਰਜਕਾਲ ਦੌਰਾਨ ਕਿਹੜੇ-ਕਿਹੜੇ ਪ੍ਰਧਾਨ ਮੰਤਰੀ ਨੇ ਬਤੌਰ ਪ੍ਰਾਈਮ ਮਿਨਿਸਟਰ ਇੱਥੇ ਸੇਵਾਵਾਂ ਦਿੱਤੀਆਂ। ਇਹ ਤੁਸੀਂ ਸਾਰੀਆਂ ਦੇਖ ਸਕਦੇ ਹੋ। ਆਹ ਜਿਹੜੀ ਪੇਂਟਿੰਗ ਤੁਸੀਂ ਦੇਖ ਰਹੇ ਹੋ, ਇਹ ਦੱਸਦੀ ਹੈ, ਦਰਸਾਉਂਦੀ ਹੈ ਕਿ ਇੱਥੇ Parliament House ਜਿਹੜਾ ਫਰਸਟ, ਮੈਂ ਤੁਹਾਨੂੰ ਪੜ੍ਹ ਕੇ ਵੀ ਦੱਸ ਦਿੰਦਾ, ਇਹ ਹੈ the opening of the first Commonwealth Parliament of Australia, ਮਈ ਨੌ ਉੱਨੀ ਸੌ ਇੱਕ, Parliament House art collection. ਯਾਨੀ ਕਿ ਨੌ ਮਈ ਉੱਨੀ ਸੌ ਇੱਕ ਨੂੰ ਜਦੋਂ ਪਾਰਲੀਮੈਂਟ ਸਭ ਤੋਂ ਪਹਿਲਾਂ ਇੱਥੇ ਬਣੀ ਤਾਂ ਉਸ ਸਮੇਂ ਦੀ ਤਸਵੀਰ ਨੂੰ ਇੱਕ ਪੇਂਟਿੰਗ ਦੇ ਰੂਪ ਵਿੱਚ ਦਿੱਤਾ ਗਿਆ। ਤਾਂ ਹੁਣ ਮੈਨੂੰ ਕਦੇ ਨਹੀਂ ਇਹ ਭੁੱਲੂਗਾ ਵੀ ਨੌ ਮਈ ਉੱਨੀ ਸੌ ਇੱਕ ਨੂੰ ਇੱਥੇ ਪਾਰਲੀਮੈਂਟ, ਜਿਹੜੀ ਕਾਮਨਵੈਲਥ ਪਾਰਲੀਮੈਂਟ ਸੀ, ਉਹਦੀ ਜਿਹੜੀ ਫਸਟ ਓਪਨਿੰਗ ਹੋਈ ਉਹ ਨੌ ਮਈ ਉੱਨੀ ਸੌ ਇੱਕ ਨੂੰ ਹੋਈ। ਬੜੀ ਖੂਬਸੂਰਤ ਗੱਲ ਹੈ ਕਿ ਉਸ ਚੀਜ਼ ਨੂੰ ਇੱਕ ਪੇਂਟਿੰਗ ਦੇ ਰੂਪ ਵਿੱਚ ਸਾਂਭਿਆ ਗਿਆ। ਬੜੀ ਸੋਹਣੀ ਪੇਂਟਿੰਗ ਹੈ, ਬੜੀ ਕਲਾਸਿਕ ਪੇਂਟਿੰਗ ਹੈ। ਜਿਹਨੇ ਵੀ ਬਣਾਈ ਹੈ ਉਸ ਆਰਟ ਆਰਟਿਸਟ ਨੂੰ ਸਲਾਮ ਤੇ ਸਜਦਾ ਕਰਨਾ ਬਣਦਾ। ਆਓ ਅੱਗੇ।
ਜੀ ਦੋਸਤੋ, ਇਸ ਵੇਲੇ ਮੈਂ ਖੜਾ ਹਾਂ ਅਪਰ ਹਾਊਸ ਦੇ ਵਿੱਚ, ਜਿਹਨੂੰ ਕਿ ਕਹਿੰਦੇ ਆ ਰਾਜ ਸਭਾ। ਸੋ Parliament House ਦੇ ਵਿੱਚ ਇੱਕੋ ਹੀ ਜਗ੍ਹਾ ਤੇ ਇੱਥੇ ਲੋਅਰ ਹਾਊਸ ਵੀ ਹੈ ਤੇ ਅਪਰ ਹਾਊਸ ਵੀ ਹੈ। ਜਿਸ ਤਰ੍ਹਾਂ ਮੈਂ ਐਜ਼ ਅਰਲੀਅਰ ਤੁਹਾਨੂੰ ਦੱਸ ਚੁੱਕਾ ਸੀ ਕਿ ਜਿਹੜਾ ਰਾਜ ਸਭਾ ਦੇ ਸੈਨੇਟਰ, ਜਿਹਨੂੰ ਆਪਾਂ ਉੱਥੇ ਰਾਜ ਸਭਾ ਮੈਂਬਰ ਕਹਿੰਦੇ, ਇੱਥੇ ਸੈਨੇਟਰ ਕਹਿੰਦੇ ਨੇ, ਛਿਹੱਤਰ ਸੈਨੇਟਰ ਹੁੰਦੇ ਨੇ ਜਿਹੜੇ ਕਿ ਨਾਮਜ਼ਦ ਕੀਤੇ ਜਾਂਦੇ ਨੇ। ਰਾਜ ਸਭਾ ਤੇ ਲੋਕ ਸਭਾ ਰਲ ਕੇ ਕਾਨੂੰਨ ਬਣਾਉਂਦੇ ਨੇ ਤੇ ਜਿਹੜੀ ਇਹ ਕਮੇਟੀ ਹੈ, ਜਾਣੀ ਕਿ ਰਾਜ ਸਭਾ ਦੇ ਜਿਹੜੇ ਮੈਂਬਰ ਨੇ, ਸੈਨੇਟਰ ਨੇ, ਇਹ ਲੋਕ ਸਭਾ ਦੁਆਰਾ ਬਣਾਏ ਗਏ ਕਾਨੂੰਨਾਂ ਨੂੰ ਰਿਵਿਊ ਵੀ ਕਰਦੇ ਨੇ, ਅਮੈਂਡ ਕਰਨਾ ਚਾਹਣ ਅਮੈਂਡ ਵੀ ਕਰਦੇ। ਇਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਕੋਈ ਵੀ ਕਾਨੂੰਨ ਪਾਸ ਤੇ ਲਾਗੂ ਨਹੀਂ ਹੁੰਦਾ। ਤਾਂ ਇਹ ਉਸੇ ਤਰ੍ਹਾਂ ਦੀ ਗੈਲਰੀ, ਬਟ ਇੱਥੇ ਥੋੜ੍ਹਾ ਜਿਹਾ ਇਹਨਾਂ ਨੇ ਕਲਰ ਥੀਮ ਚੇਂਜ ਕਰ ਦਿੱਤਾ। ਉੱਥੇ ਤੁਸੀਂ ਦੇਖਿਆ ਸੀ ਰੰਗ ਹੋਰ ਤਰ੍ਹਾਂ ਦਾ ਸੀ, ਇੱਥੇ ਜਿਹੜਾ ਲਾਈਟ ਪਿੰਕ ਜਿਹਾ ਆਪਾਂ ਦੇਖ ਸਕਦੇ ਹਾਂ, ਇਸ ਤਰ੍ਹਾਂ ਦਾ ਰੰਗ ਹੈ। ਗੈਲਰੀ ਸੇਮ ਨੇ, ਉਸੇ ਤਰ੍ਹਾਂ ਉਹ ਦੇਖੋ ਛਿਹੱਤਰਾਂ ਦੇ ਬੈਠਣ ਵਾਸਤੇ ਸੇਮ ਹੀ ਉਹਨਾਂ ਨੇ ਬਣਾਇਆ ਹੋਇਆ ਆ ਜਿਹੜਾ ਸਿਟਿੰਗ ਏਰੀਆ ਹੈ। ਉਸੇ ਤਰ੍ਹਾਂ ਪਾਸੇ ਪਾਸੇ ਗੈਲਰੀਜ਼ ਬਣੀਆਂ ਹੋਈਆਂ, ਦੋਵੇਂ ਪਾਸੇ ਗੈਲਰੀਜ਼ ਨੇ, ਦਰਸ਼ਕ ਬੈਠ ਕੇ ਉਸੇ ਤਰ੍ਹਾਂ ਹੀ ਉੱਪਰ ਸੇਮ ਐਜ਼, ਇਹਦੇ 'ਚ ਕੋਈ ਤਬਦੀਲੀ ਮੈਨੂੰ ਦੇਖਣ ਨੂੰ ਨਹੀਂ ਮਿਲੀ, ਬਸ ਸਿਰਫ ਕਲਰ ਜਿਹੜਾ ਚੇਂਜ ਹੈ। ਐਂਡ ਸੀਟਾਂ ਉੱਥੇ ਇੱਕ ਸੌ ਇਕਵੰਜਾ ਸੀ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਛਿਹੱਤਰ। ਅਪਰ ਹਾਊਸ ਯਾਨੀ ਕਿ ਰਾਜ ਸਭਾ, ਯਾਨੀ ਕਿ ਜਿਨ੍ਹਾਂ ਦੇ ਮੈਂਬਰਾਂ ਨੂੰ ਆਪਾਂ ਸੈਨੇਟਰ ਕਹਿੰਦੇ ਹਾਂ, ਉਹ ਤਿੰਨ ਸਾਲ ਲਈ ਚੁਣੇ ਜਾਂਦੇ। ਉਹਨਾਂ ਦਾ ਕਾਰਜਕਾਲ ਦਾ ਸਮਾਂ ਹੈ ਤਿੰਨ ਸਾਲ। ਹਰੇਕ ਸਟੇਟ ਦੇ ਵਿੱਚੋਂ ਬਾਰਾਂ ਬਾਰਾਂ ਮੈਂਬਰ ਚੁਣੇ ਜਾਂਦੇ ਆ, ਬਾਰ੍ਹਾਂ ਛੇ ਬਹੱਤਰ, ਤੇ ਜਿਹੜੇ ਬਾਕੀ ਰਹਿ ਗਏ ਚਾਰ, ਕਿਉਂਕਿ ਛਿਹੱਤਰ ਟੋਟਲ ਨੇ, ਉਹ ਜਿਹੜੀਆਂ ਟੈਰੀਟਰੀਜ਼ ਨੇ, ਯੂਨੀਅਨ ਟੈਰੀਟਰੀਜ਼ ਨੇ, ਜਿਵੇਂ ਕਿ ਇੱਥੇ ਜਿੱਥੇ ਅਸੀਂ ਖੜ੍ਹੇ ਹਾਂ A C T, Australian Capital Territory, ਜਿਹਦੇ ਵਿੱਚ ਕਿ ਕੈਨਬਰਾ ਹੈ, ਤੇ ਇੱਕ ਹੈ ਨਾਰਦਰਨ ਟੈਰੀਟਰੀ, ਉਹਨਾਂ ਦੇ ਵਿੱਚੋਂ ਦੋ ਦੋ ਮੈਂਬਰ ਇਲੈਕਟ ਕੀਤੇ ਜਾਂਦੇ ਆ। ਜੀ ਦੋਸਤੋ, ਇਸ ਵੇਲੇ ਮੈਂ ਤੁਹਾਨੂੰ ਇਸ ਤਸਵੀਰ ਦੇ ਮਾਧਿਅਮ ਦੁਆਰਾ ਦਿਖਾਊਂਗਾ ਕਿ ਦਾ ਹਾਊਸ ਆਫ ਰਿਪਰੈਜ਼ੈਂਟੇਟਿਵਸ, ਯਾਨੀ ਕਿ ਲੋਕ ਸਭਾ ਲੋਅਰ ਹਾਊਸ, ਉਹਦੀ ਸਿਟਿੰਗ ਪਲਾਨ ਕੀ ਹੈ, ਕਿ ਕਿਵੇਂ ਕਿੱਥੇ ਕਿੱਥੇ ਕੌਣ ਬਹਿੰਦਾ। ਆਜੋ ਜੇ ਮੈਂ ਨਜ਼ਦੀਕ ਦੱਸਾਂ। ਸਭ ਤੋਂ ਪਹਿਲੇ ਨੰਬਰ ਤੇ, ਯਾਨੀ ਕਿ ਇੱਕ ਨੰਬਰ ਤੇ ਇਹਨਾਂ ਨੇ ਇੱਥੇ ਲਿਖਿਆ ਸਪੀਕਰ ਬਹਿੰਦਾ, ਜਿਹੜਾ ਕਿ ਪੂਰੀ ਕਾਰਵਾਈ ਚਲਾਉਂਦਾ। ਦੋ ਨੰਬਰ ਤੇ ਉਹਦੇ ਬਿਲਕੁਲ ਨਜ਼ਦੀਕ ਕੌਣ ਬੈਠਦਾ? ਪ੍ਰਾਈਮ ਮਿਨਿਸਟਰ, ਪ੍ਰਧਾਨ ਮੰਤਰੀ। ਤੇ ਉਸ ਤੋਂ ਬਾਅਦ ਤਿੰਨ ਨੰਬਰ ਤੇ ਆ ਜਿਹੜੀ ਸਾਰੇ ਅੱਗੇ ਪਹਿਲੀਆਂ ਦੋ ਲਾਈਨਾਂ ਨੇ, ਰੋਜ਼ ਨੇ, ਇਹਦੇ 'ਚ ਬੈਠਦੇ ਨੇ ਮੰਤਰੀ, ਯਾਨੀ ਕਿ ਮਿਨਿਸਟਰਸ। ਚਾਰ ਨੰਬਰ ਤੇ ਗੌਰਮੈਂਟ ਬੈਕ ਬੈਂਚਰਸ, ਜਿਨ੍ਹਾਂ ਨੂੰ ਕੋਈ ਮਹਿਕਮਾ ਨਹੀਂ ਮਿਲਿਆ ਪਰ ਮੈਂਬਰਸ ਨੇ, ਚੁਣੇ ਹੋਏ ਨੇ, ਉਹ ਬੈਠਦੇ ਨੇ ਇਧਰਲੇ ਪਾਸੇ। ਆ ਜਿਹੜਾ ਦੂਜਾ ਪਾਸਾ, ਇਹ ਆ ਗਿਆ ਵਿਰੋਧੀ ਪਾਰਟੀਆਂ ਦਾ, ਯਾਨੀ ਕਿ ਆਪੋਜੀਸ਼ਨ, ਜਿਹੜੀ ਕਿ ਆਪੋਜੀਸ਼ਨ ਜਿਹੜੀ ਵੀ ਆਪੋਜੀਸ਼ਨ ਹੋਂਦ 'ਚ ਆਉਂਦੀ ਹੈ ਸੈਕੰਡ ਟੂ ਗੌਰਮੈਂਟ, ਤਾਂ ਉਹ ਇਧਰਲੇ ਪਾਸੇ ਬੈਠਦੀ ਹੈ ਉਹਨਾਂ ਦਾ। ਹੁਣ ਜੇ ਮੈਂ ਮੈਨੂੰ ਬੜੀ ਖੂਬਸੂਰਤ ਗੱਲ ਲੱਗੀ ਵੀ ਜੇ ਦੋ ਨੰਬਰ ਤੇ ਪ੍ਰਧਾਨ ਮੰਤਰੀ ਬਿਲਕੁਲ ਸਪੀਕਰ ਦੇ ਨਾਲ ਬੈਠਦੇ ਨੇ, ਤੇ ਪੰਜ ਨੰਬਰ ਤੇ ਉਹਦੇ ਬਿਲਕੁਲ ਨਾਲ ਪੈਰਲਲ ਬਰਾਬਰ ਤੇ ਆਪੋਜੀਸ਼ਨ ਦਾ ਜਿਹੜਾ ਲੀਡਰ ਉਹ ਬੈਠਦਾ। ਉਸ ਤੋਂ ਬਾਅਦ ਅੱਗੇ ਆ ਜਾਈਏ ਛੇ ਨੰਬਰ ਤੇ। ਛੇ ਨੰਬਰ ਤੇ leaders of the opposition, opposition ਦੇ ਜਿੰਨੇ ਲੀਡਰਸ ਨੇ ਉਹ ਬੈਠਦੇ ਆ। ਸੱਤ ਨੰਬਰ ਤੇ ਫਿਰ ਪਿੱਛੇ ਕੌਣ ਬਹਿੰਦੇ ਨੇ? ਆਪੋਜੀਸ਼ਨ ਬੈਕ ਬੈਂਚਰਸ, ਕਿ ਆਪੋਜੀਸ਼ਨ ਦੇ ਜਿਹੜੇ ਸੈਕਿੰਡ ਟੂ ਹੁੰਦੇ ਉਹਨਾਂ ਤੋਂ, ਅਹੁਦੇ ਵਜੋਂ, ਡੈਜ਼ਿਗਨੇਸ਼ਨ ਵਜੋਂ ਜਾਂ ਉਹਨਾਂ ਦੇ ਕਾਰਜਕਾਲ ਵਜੋਂ, ਜਿਵੇਂ ਜਿਵੇਂ ਵੀ ਇਹਨਾਂ ਨੇ ਰੱਖਿਆ ਹੋਏਗਾ, ਉਹ ਫਿਰ ਪਿੱਛੇ ਬਹਿੰਦੇ ਆ। ਉਸ ਤੋਂ ਇਲਾਵਾ ਸੇਮ ਐਜ਼ ਪ੍ਰੈਸ ਗੈਲਰੀ ਉਹਦੇ ਉੱਪਰ ਆ, ਇਹ ਦਰਸ਼ਕ ਗੈਲਰੀ ਹੈ, ਪਬਲਿਕ ਇੱਥੇ ਬੈਠਦੀ ਹੈ। ਐਂਡ ਉਹ ਜਿਹੜਾ ਮੈਂ ਤੁਹਾਨੂੰ ਦਾ ਮੇਸ ਦਿਖਾਇਆ ਸੀ, ਉਹ ਗੁਰਜ ਜਿਹਾ ਵੱਡਾ ਸਾਰਾ, ਉਹਨੂੰ ਜਿਹੜਾ ਬੰਦਾ ਲੈ ਕੇ ਜਾਂਦਾ, ਇਹਨੂੰ ਸੱਜੇ ਮੋਢੇ ਤੇ ਧਰ ਕੇ ਲੈ ਕੇ ਜਾਣਾ ਹੁੰਦਾ, ਉਹ ਇੱਥੇ ਦਸਵੇਂ ਨੰਬਰ ਤੇ ਬੈਠਦਾ, ਤਾਂ ਉਹਨੂੰ ਕਹਿੰਦੇ ਆ ਸਾਰਜੈਂਟ ਐਟ ਆਰਮਸ। ਤੇ ਇਸ ਤੋਂ ਇਲਾਵਾ ਜਿਹੜੇ ਕਲਰਕ ਨੇ, ਜਿਨ੍ਹਾਂ ਨੇ ਆਪਾਂ ਦੇਖਿਆ ਹੋਊਗਾ ਫਿਲਮਾਂ ਦੇ ਵਿੱਚ ਕੋਲੇ ਬੈਠੇ ਜਿਹੜੀ ਵੀ ਕਾਰਵਾਈ ਚੱਲਦੀ ਉਹਨੂੰ ਟਾਈਪ ਕਰਨਾ ਜਾਂ ਕੰਪਿਊਟਰ ਤੇ ਨੋਟ ਕਰਨਾ, ਉਹ ਅੱਠ ਤੇ ਨੌ ਨੰਬਰ ਦੇ ਨਾਲ ਬੈਠਦੇ ਨੇ, ਉਹ ਦੋਨੋਂ ਕਲਰਕਸ ਹੁੰਦੇ ਨੇ। ਇਹ ਹੈ ਜੀ ਇੱਥੋਂ ਦੀ ਲੋਅਰ ਹਾਊਸ ਦੀ ਕਾਰਕਰਦਗੀ। ਤੇ ਅਪਰ ਹਾਊਸ ਵਾਸਤੇ ਚੱਲਦੇ ਹਾਂ ਆਪਾਂ ਅਗਲੀ ਤਸਵੀਰ ਵੱਲ। ਇਸ ਤੋਂ ਬਾਅਦ ਅਗਲੀ ਵਾਰੀ ਆ ਗਈ ਅਪਰ ਹਾਊਸ ਦੀ, ਸੈਨੇਟਰਸ ਦੀ, ਜਿਹੜੇ ਕਿ ਛਿਹੱਤਰ ਚੁਣੇ ਜਾਂਦੇ ਆ। ਉਹਦੇ ਵਿੱਚ ਕਿਵੇਂ ਸਿਟਿੰਗ ਪਲਾਨ ਹੁੰਦਾ? ਇੱਥੇ ਇੱਕ ਨੰਬਰ ਤੇ ਜਿਵੇਂ ਉੱਥੇ ਸਪੀਕਰ ਬੈਠਦਾ ਸੀ, ਇੱਥੇ ਬੈਠਦਾ ਪ੍ਰੈਜ਼ੀਡੈਂਟ, ਉਹਨੂੰ ਕਹਿੰਦੇ ਆ ਪ੍ਰੈਜ਼ੀਡੈਂਟ। ਦੂਜੇ ਨੰਬਰ ਤੇ ਕੌਣ ਬੈਠਦਾ? Leaders of the government in the Senate, ਜਿਹੜਾ ਲੀਡਰ ਸੈਨੇਟ ਦੇ ਵਿੱਚ ਜਿਹੜਾ ਗਵਰਨਮੈਂਟ ਦੇ ਤੌਰ ਤੇ ਰਿਪਰੈਜ਼ੈਂਟ ਕਰ ਰਿਹਾ, ਉਹ ਦੂਜੇ ਨੰਬਰ ਤੇ। ਤੀਜੇ ਨੰਬਰ ਤੇ ਬਹਿੰਦੇ ਆ ਮਿਨਿਸਟਰਸ, ਆਹ ਦੇਖੋ ਸੇਮ ਐਜ਼ ਉਵੇਂ ਬਣਾਇਆ। ਚੌਥੇ ਨੰਬਰ ਤੇ government back bencher, same as ਜਿਵੇਂ ਲੋਅਰ ਹਾਊਸ ਦੇ ਵਿੱਚ ਸਿਟਿੰਗ ਪਲਾਨ ਹੈ, ਐਜ਼ it is ਹੀ ਇਹਦੇ ਚ ਅਪਰ ਹਾਊਸ ਦੇ ਵਿੱਚ ਹੈ। Leader of the opposition in the Senate ਆ ਪੰਜਵੇਂ ਨੰਬਰ ਤੇ, ਸੇਮ ਐਜ਼, ਕੋਈ ਇਹਦੇ 'ਚ ਤਬਦੀਲੀ ਨਹੀਂ, ਬਸ ਲੈਫਟ ਤੌਰ ਤੇ ਜਿਹੜੇ ਆ ਰੂਲਿੰਗ ਪਾਰਟੀ ਹੁੰਦੀ ਆ, ਰਾਈਟ ਜਿਹੜੇ ਸਾਈਡ ਆ ਉਹਦੇ ਤੇ ਤੁਸੀਂ ਦੇਖਦੇ ਆਪੋਜੀਸ਼ਨ ਲੀਡਰਸ ਬੈਠਦੇ ਨੇ। ਇਹਦੇ 'ਚ ਕੋਈ ਤਬਦੀਲੀ ਨਹੀਂ, same as public gallery, public gallery, press gallery, nothing at all. Minor parties and independents ਜਿਹੜੇ ਨੇ ਉਹ ਇੱਥੇ ਬੈਠਦੇ ਨੇ, ਜਿਹੜੀਆਂ ਕਿ ਪਾਰਟੀਆਂ ਵਿਚਾਰੀਆਂ ਸੱਤਾ 'ਚ ਨਹੀਂ ਆ ਸਕੀਆਂ, ਨਾ ਆਪੋਜੀਸ਼ਨ ਤੱਕ ਪਹੁੰਚ ਸਕੀਆਂ, ਜਿਹੜੀਆਂ ਮਾਈਨਰਸ ਰਹਿ ਜਾਂਦੀਆਂ ਨੇ, ਉਹ ਇੱਥੇ ਉਹਨਾਂ ਦਾ ਸਿਟਿੰਗ ਪਲਾਨ ਹੈ, ਉਹ ਇੱਥੇ ਬੈਠਦੇ ਨੇ। ਇਹ ਸੀ ਇੱਥੋਂ ਲੋਅਰ ਤੇ ਅਪਰ ਹਾਊਸ ਦੀ ਸਿਟਿੰਗ ਪਲਾਨ ਬਾਰੇ ਜਾਣਕਾਰੀ। ਆ ਜਿਹੜਾ ਪਾਰਲੀਮੈਂਟ ਦਾ ਤੁਸੀਂ ਮਾਡਲ ਦੇਖ ਰਹੇ ਹੋ ਕਿ ਪਾਰਲੀਮੈਂਟ ਕਿਵੇਂ ਦਾ ਹੈ, ਉਹ ਸਾਰਾ ਲੈਗੋਸ ਦਾ ਬਣਿਆ ਹੋਇਆ। ਸੁਣ ਕੇ ਤੁਹਾਨੂੰ ਹੈਰਾਨਗੀ ਹੋਏਗੀ, ਪਰ ਹੈ ਟੋਟਲੀ ਲੈਗੋਸ ਦਾ ਬਣਿਆ। ਕਿੰਨੀ ਬਰੀਕੀ ਦੇ ਨਾਲ ਕੰਮ ਕੀਤਾ, ਕਿਵੇਂ ਇਹਨੂੰ ਜੋੜਿਆ ਗਿਆ ਹੋਊਗਾ, ਕਿਵੇਂ ਇਹਨੂੰ ਬਣਾਇਆ ਗਿਆ ਹੋਏਗਾ। ਇੱਕ ਵਾਰੀ ਤਾਂ ਬੰਦਾ ਸਿਰ ਫੜ ਕੇ ਬਹਿ ਜਾਂਦਾ, ਕਿਉਂਕਿ ਐਡੀ ਬਰੀਕ ਤੇ ਮਹੀਨ ਕਲਾਕਾਰੀ ਹੈ। ਜਿਹੜੀ ਬਲਾਕ ਨੇ ਜਿੱਥੇ ਫਿੱਟ ਬਹਿਣਾ, ਉਹਨੇ ਉੱਥੇ ਹੀ ਫਿੱਟ ਬਹਿਣਾ। ਤੁਸੀਂ ਦੇਖੋਗੇ ਕਿ ਆਓ ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਥੋੜ੍ਹਾ ਜਿਹਾ ਅੱਗੇ ਆ ਕੇ ਦਿਖਾ ਦੇਵੇ ਕਿ ਕਿਸ ਤਰੀਕੇ ਨਾਲ ਇੱਥੇ Parliament House ਜਿੱਥੋਂ ਆਪਾਂ ਐਂਟਰੀ ਕਰਦੇ ਹਾਂ। ਆਹ ਜਿਹੜਾ ਐਂਟਰੀ ਦਰਵਾਜ਼ਾ, ਐਂਟਰੀ ਦਰਵਾਜ਼ਾ ਜਿੱਥੋਂ ਅਸੀਂ ਐਂਟਰ ਕਰਕੇ ਚੈੱਕਅਪ ਵਗੈਰਾ ਹੁੰਦਾ, ਤੇ ਉਸ ਤੋਂ ਬਾਅਦ ਜਦੋਂ ਆਹ ਬਾਹਰਲੀ ਬਾਹਰਲਾ ਏਰੀਆ ਜਿੱਥੇ ਖੜ੍ਹ ਕੇ ਲੋਕ ਫੋਟੋ ਵਗੈਰਾ ਖਿਚਾਉਂਦੇ ਨੇ, ਤਾਂ ਇਹ ਬਿਲਕੁਲ ਉੱਪਰ ਤੁਸੀਂ ਦੇਖ ਸਕਦੇ ਹੋ ਇੱਥੋਂ ਦੇ Parliament House ਦੇ ਉੱਪਰ ਜਿਹੜਾ ਝੰਡਾ ਵੀ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਇਸ ਵੇਲੇ, ਆਸਟ੍ਰੇਲੀਅਨ ਫਲੈਗ। ਇਹ ਸਾਰੇ ਦੇ ਸਾਰੇ ਲੈਗੋਜ਼ ਨੇ। ਤੁਸੀਂ ਆਸੇ-ਪਾਸੇ ਦਰਖਤ ਵੀ ਦੇਖੋਗੇ ਵੀ ਲੈਗੋਜ਼ ਦੇ ਬਣਾਏ ਹੋਏ ਇਹਦੇ ਵਿੱਚ।
ਨਿੱਕੇ ਨਿੱਕੇ ਦਰਖਤ, ਹਰੇ ਹਰੇ ਦਰਖਤ। ਇਸ ਤੋਂ ਇਲਾਵਾ ਬਹੁਤ ਸਾਰੇ ਲੋਕ ਕੀ ਐਕਟੀਵਿਟੀ ਕਰ ਰਹੇ ਨੇ। ਛੱਤ ਦੇ ਉੱਪਰ ਜਿਹੜੇ ਲੱਗੇ ਹੋਏ ਨੇ ਸੋਲਰ ਪੈਨਲਸ, ਉਹ ਵੀ ਲੈਗੋਸ ਦੇ ਬਣੇ ਹੋਏ ਨੇ। ਜਿੰਨਾ ਵੀ Parliament House ਕਿਸ ਤਰ੍ਹਾਂ ਦਾ ਹੈ, ਜੇਕਰ ਤੁਸੀਂ ਉਹਦਾ ਇੱਕ ਉੱਡਣਾ ਜਾਂ ਦ੍ਰਿਸ਼ ਦੇਖਣਾ ਚਾਹੁੰਦੇ ਹੋ ਤਾਂ ਉਹ ਤੁਸੀਂ ਇਹ ਲੈਗੋਸ ਦੇ ਮਾਡਲ ਦੁਆਰਾ ਭਲੀ ਭਾਂਤ ਬਖੂਬੀ ਦੇਖ ਸਕਦੇ ਹੋ। ਆਹ ਦੇਖੋ, ਇੱਥੇ ਬੱਚੇ ਤੁਹਾਨੂੰ ਬੈਠੇ ਵੀ ਨਜ਼ਰ ਆ ਰਹੇ ਆ, ਪਰ ਇਹ ਬੱਚੇ ਨਹੀਂ ਗੇ, ਇਹ ਪਾਰਲੀਮੈਂਟ ਮੈਂਬਰ ਨੇ। ਪਰ ਇੱਥੇ ਤੁਹਾਨੂੰ ਦੇਖਣ ਨੂੰ ਲੈਗੋਸ ਦੇ ਵਿੱਚ ਤੁਹਾਨੂੰ ਲੱਗ ਰਿਹਾ ਹੋਣਾ ਵੀ ਜਿਵੇਂ ਛੋਟੇ ਛੋਟੇ ਬੱਚਿਆਂ ਦਾ। ਇਹ ਪਾਰਲੀਮੈਂਟ ਦੀ ਕਾਰਵਾਈ ਕਿਵੇਂ ਚੱਲਦੀ ਹੈ, ਜਿਹੜਾ ਆਪਾਂ ਹੁਣੇ ਦੇਖ ਕੇ ਆਏ ਸੀ ਇਸ ਤੋਂ ਪਹਿਲਾਂ ਰਾਜ ਸਭਾ ਦਾ, ਸੈਨੇਟਰਸ ਦਾ ਜਿਹੜਾ ਏਰੀਆ ਹੈ, ਸੈਨੇਟ ਦਾ ਜਿਹੜਾ ਸਦਨ ਹੈ ਉਹ ਹੈ। ਤੇ ਇਧਰਲੇ ਪਾਸੇ ਜਿਹੜਾ ਆਪਾਂ ਇਸ ਤੋਂ ਪਹਿਲਾਂ ਦੇਖ ਕੇ ਆਏ ਸੀ, ਜਿਹਦੇ ਇੱਕ ਸੌ ਇਕਵੰਜਾ ਮੈਂਬਰ ਹੁੰਦੇ ਆ, ਲੋਅਰ ਹਾਊਸ ਲੋਕ ਸਭਾ ਜਿਹਨੂੰ ਆਪਾਂ ਕਹਿੰਦੇ ਆ, ਇਹ ਉਹਦਾ ਮਾਡਲ ਬਣਾਇਆ ਗਿਆ। ਉਸੇ ਤਰ੍ਹਾਂ ਗੈਲਰੀਜ਼ ਬਣਾਈਆਂ ਗਈਆਂ, ਸਾਰਾ ਕੁਝ ਉਵੇਂ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਤਾਂ ਇਹ ਹੈ ਲੈਗੋਸ ਦਾ ਬਣਿਆ ਹੋਇਆ Parliament House ਦਾ ਮਾਡਲ। ਮੈਂ ਇਹ ਐਪਰੀਸ਼ੀਏਟ ਕਰਦਾ ਕਿਉਂਕਿ ਬਹੁਤੀ ਵਾਰ ਹੁੰਦਾ ਵੀ ਐਡੀ ਵੱਡੀ ਬਿਲਡਿੰਗ ਨੂੰ ਅਸੀਂ ਇੱਕਦਮ ਆਪਦੇ ਦਿਮਾਗ ਦੇ ਵਿੱਚ ਇਮੈਜੀਨੇਸ਼ਨ 'ਚ ਨਹੀਂ ਲੈ ਕੇ ਆ ਸਕਦੇ। ਕੁਛ ਇੱਕ ਪੋਰਸ਼ਨ ਹੁੰਦਾ ਜਿੱਥੇ ਅਸੀਂ ਵਿਜ਼ਿਟ ਕਰਦੇ ਹਾਂ, ਬਾਕੀ ਸਾਡੀ ਨਜ਼ਰ ਤੋਂ ਉਹਲੇ ਰਹਿ ਜਾਂਦੇ ਆ। ਪਰ ਇੱਥੋਂ ਅਸੀਂ ਭਲੀ ਭਾਂਤ ਇਹ ਜ਼ਰੂਰ ਅੰਦਾਜ਼ਾ ਲਗਾ ਸਕਦੇ ਹਾਂ ਕਿ Parliament House ਕਿੱਡਾ ਵੱਡਾ ਅਤੇ ਇਹਦੇ ਵਿੱਚ ਕੀ ਕੁਛ ਮੌਜੂਦ ਆ, ਅਸੀਂ ਉਹਦਾ ਅੰਦਾਜ਼ਾ ਇੱਥੋਂ ਹੀ ਲਗਾ ਸਕਦੇ ਹਾਂ। ਦੇਖੋ, ਜੇ ਕਾਰਾਂ ਵੀ ਖੜ੍ਹੀਆਂ ਨੇ ਤਾਂ ਉਹਦੇ ਵੀ ਮਾਡਲ ਬਣਾਏ ਹੋਏ ਨੇ, ਲੋਕ ਤੁਰ ਰਹੇ ਨੇ, ਹੱਥ ਦੇ ਵਿੱਚ ਬਰੀਫ ਕੇਸ ਆ। ਈਚ ਐਂਡ ਐਵਰੀਥਿੰਗ, ਹਰ ਚੀਜ਼ ਲੈਗੋਸ ਦੀ ਬਣਾਈ ਗਈ ਹੈ। ਵੇਖ ਕੇ ਬਹੁਤ ਹੀ ਮਨ ਖੁਸ਼ ਹੋਇਆ। ਆਓ ਚੱਲਦੇ ਹਾਂ ਅੱਗੇ। ਲਓ ਜੀ ਦੋਸਤੋ, ਇਹ ਤਸਵੀਰ ਤੁਹਾਨੂੰ ਹੋਰ ਵੀ ਜ਼ਿਆਦਾ ਵਿਸਥਾਰਪੂਰਵਕ ਇੱਥੋਂ ਬਾਰੇ ਦੱਸ ਰਹੀ ਹੋਏਗੀ। ਦਾ ਆਸਟ੍ਰੇਲੀਅਨ ਪਾਰਲੀਮੈਂਟ ਕੀ ਕਰਦੀ ਹੈ? The role of the Australian Parliament is to represent, ਕਿ ਲੋਕਾਂ ਨੂੰ ਰਿਪਰੈਜ਼ੈਂਟ ਕਰਨਾ, ਆਸਟ੍ਰੇਲੀਅਨ ਲੋਕਾਂ ਨੂੰ। Speak on behalf of Australians, ਕਿ ਆਸਟ੍ਰੇਲੀਅਨ ਲੋਕ ਕੀ ਚਾਹੁੰਦੇ ਆ, ਉਹਨਾਂ ਦੀ ਆਵਾਜ਼ ਬਣ ਕੇ ਉਹਨੂੰ ਦੱਸਣਾ ਵੀ ਆਸਟ੍ਰੇਲੀਆ ਲੋਕਾਂ ਦੀ ਇਹ ਡਿਮਾਂਡ ਆ, ਇਸ ਤਰ੍ਹਾਂ ਦੀਆਂ ਉਹਨਾਂ ਨੂੰ ਚੀਜ਼ਾਂ ਚਾਹੀਦੀਆਂ ਤੇ ਆਹ ਉਹ ਚੀਜ਼ ਸੁਰੱਖਿਆ ਦੇ ਤੌਰ ਤੇ ਚਾਹੁੰਦੇ ਵੀ ਚੇਂਜਸ ਕੀਤੀਆਂ ਜਾਣ। ਅੱਗੇ ਆ ਜਾਂਦਾ legislate, make and change Australian law. ਇਹ ਕੌਣ? ਕਿ ਕਾਨੂੰਨ ਬਣਾਉਣਾ ਤੇ ਉਹਨਾਂ 'ਚ ਤਬਦੀਲੀ ਕਰਨੀ, ਅਮੈਂਡ ਕਰਨਾ, ਇਹ ਇਸ ਚੀਜ਼ ਦਾ ਸੈਕਿੰਡ ਪਾਰਟ ਦਾ ਕੰਮ। ਥਰਡ ਹੈਗਾ ਸਕਰੂਟ ਕਰਨਾ ਉਹਨਾਂ ਨੇ, ਉਹਨੂੰ ਕਲੋਜ਼ਲੀ ਐਗਜ਼ਾਮਿਨ ਦਾ ਗਵਰਨਮੈਂਟ, ਕਿ ਗਵਰਨਮੈਂਟ ਦੇ ਕੰਮਾਂ ਕਾਜਾਂ ਦੀ ਦੇਖ ਰੇਖ ਜਾਂ ਨਿਰੀਖਣ ਕਰਨਾ ਕਿ ਕੀ ਉਹ ਸਹੀ ਕੰਮ ਕਰ ਰਹੀ ਹੈ। ਉਸ ਤੋਂ ਥੱਲੇ ਆ ਜਾਈਏ, The Australian Federal Parliament is made up of the King represented by the Governor General. ਆਹ ਵੇਖੋ ਜੀ, ਇੰਗਲੈਂਡ ਦੇ ਕਿੰਗ ਨੇ। ਦਾ ਕਿੰਗ ਨੂੰ ਰਿਪਰੈਜ਼ੈਂਟ ਇੱਥੇ ਕੌਣ ਕਰਦਾ? ਦਾ ਗਵਰਨਰ ਜਨਰਲ। ਕਿ ਜਿਹੜਾ ਗਵਰਨਰ ਜਨਰਲ ਹੁੰਦਾ, ਉਹ ਇੱਕ ਤਰ੍ਹਾਂ ਨਾਲ ਸਮਝਿਆ ਜਾਂਦਾ ਵੀ ਇਹ ਸਾਡਾ ਇੰਗਲੈਂਡ ਦਾ ਕਿੰਗ ਹੀ ਹੈ, ਉਹਦੀ ਥਾਂ ਤੇ ਐਕਟ ਕਰ ਰਹੇ ਨੇ, ਯਾਨੀ ਉਹਨਾਂ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਕੌਣ? ਦਾ ਗਵਰਨਰ ਜਨਰਲ। ਉਸ ਤੋਂ ਬਾਅਦ ਆਉਂਦੇ ਛਿਹੱਤਰ ਸੈਨੇਟਰਸ, ਦਾ ਸੈਨੇਟ, ਇਸ ਨੂੰ ਕਹਿੰਦੇ ਦਾ ਸੈਨੇਟ, ਜਿਹਦੇ ਕਿ ਛਿਹੱਤਰ ਮੈਂਬਰ ਹੁੰਦੇ ਆ। ਉਹ ਮੈਂ ਤੁਹਾਨੂੰ ਆਲਰੇਡੀ ਐਕਸਪਲੇਨ ਕਰ ਚੁੱਕਾ ਵੀ ਤਿੰਨ ਸਾਲ ਲਈ ਕੰਮ ਕਰਦੇ ਆ।
ਉਸ ਤੋਂ ਅੱਗੇ ਆਉਂਦੇ ਆ ਇੱਕ ਸੌ ਇਕਵੰਜਾ members of the House of Representatives। ਇੱਕ ਸੌ ਇਕਵੰਜਾ ਮੈਂਬਰ ਲੋਅਰ ਹਾਊਸ, ਜਿਹਨੂੰ ਕਿ ਆਪਾਂ ਲੋਕ ਸਭਾ ਵੀ ਕਹਿੰਦੇ ਸੌਖੀ ਜ਼ੁਬਾਨ ਦੇ ਵਿੱਚ। ਇਹਨਾਂ ਦਾ ਕਾਰਜਕਾਲ ਹੁੰਦਾ ਚਾਰ ਸਾਲ ਦਾ। ਇਹ ਚਾਰ ਸਾਲ ਲਈ ਕੰਮ ਕਰਦੇ ਆ। ਤਾਂ ਇਹਦਾ ਦਾ House of the Representative, ਇਹ ਸਭ ਤੋਂ ਪਹਿਲਾਂ ਤੁਹਾਨੂੰ ਜਿਹੜਾ ਮੈਂ ਲੈ ਕੇ ਗਿਆ ਸੀ, ਇਹ ਉਹਦੀ ਤਸਵੀਰ ਹੈ। ਤੋ the Australian Parliament meets in Canberra, the nation's capital. ਉਹੀ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਜਦੋਂ ਵੀ ਸੈਸ਼ਨ ਹੁੰਦਾ ਤਾਂ ਸਾਰੇ ਦੇ ਸਾਰੇ ਰਿਪਰੈਜ਼ੈਂਟੇਟਿਵਸ ਨੇ ਜਿਹੜੇ ਵੱਖ-ਵੱਖ ਸਟੇਟਾਂ ਨੂੰ ਜਾਂ ਟੈਰੀਟਰੀਜ਼ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਨੂੰ ਇੱਥੇ ਆਉਣਾ ਹੀ ਪੈਂਦਾ। ਇੱਥੇ ਆ ਕੇ ਫਿਰ ਉਹ ਸਦਨ ਦੀ ਕਾਰਵਾਈ ਚਲਾਉਂਦੇ ਆ, ਜਿਸ ਨੂੰ ਆਮ ਦਰਸ਼ਕ ਆਮ ਦਿਨਾਂ ਵਾਂਗ ਆਮ ਤੌਰ ਤੇ ਵੇਖ ਵੀ ਸਕਦੇ ਆ। The Australian government is formed by the group that has the support of the majority in the House of Representative. Same as ਸਾਡੇ ਵਾਂਗੂ ਵੀ ਉਹੀ ਰਨ ਕਰਦੇ ਆ ਜਿਨ੍ਹਾਂ ਕੋਲ ਮੈਜੋਰਟੀ ਹੁੰਦੀ ਹੈ। ਇਹਦੇ 'ਚ ਕੋਈ ਵੱਖਰਾ ਨਹੀਂ। ਹਰ ਦੇਸ਼ ਦਾ ਜਿੱਥੇ ਜਿੱਥੇ ਵੀ ਮੇਰੇ ਖਿਆਲ VOTING ਹੁੰਦੀ ਹੈ, ਸੇਮ ਐਜ਼ ਕਾਨੂੰਨ ਨੇ, ਸੇਮ ਐਜ਼ ਲਾਅ ਨੇ। ਸੋ ਦੋਸਤੋ, ਹੁਣ ਟਾਈਮ ਹੋ ਗਿਆ ਵੀ ਤੁਹਾਨੂੰ ਦੱਸੀਏ ਇਸ ਬਿਲਡਿੰਗ ਬਾਰੇ, ਜਿਹੜੀ ਕਿ ਪਾਰਲੀਮੈਂਟ ਹਾਊਸ ਦੀ ਬਿਲਡਿੰਗ ਆ, ਕਦੋਂ ਬਣੀ। ਇਹਦੇ 'ਚ ਉਹਨਾਂ ਨੇ ਦੱਸਿਆ ਵੀ ਇਹ ਨੌਂ ਮਈ ਉੱਨੀ ਸੌ ਅਠਾਸੀ ਨੂੰ ਹਰ ਮੈਜੈਸਟੀ ਕੁਈਨ ਐਲਿਜ਼ਾਬੈਥ ਸੈਕਿੰਡ, ਉਹਨਾਂ ਨੇ ਇਹਦੀ ਜਿਹੜੀ ਓਪਨਿੰਗ ਕੀਤੀ ਸੀ ਉੱਨੀ ਸੌ ਅਠਾਸੀ ਦੇ ਵਿੱਚ ਨੌਂ ਮਈ ਨੂੰ। ਹਰ ਕੁਛ ਹਰ ਕੋਈ ਚੀਜ਼ ਨੌਂ ਮਈ ਨੂੰ ਹੀ ਹੈ। ਪਹਿਲਾ ਜਿਹੜਾ ਸੈਸ਼ਨ ਸੀਗਾ, ਜਿਹੜੀ ਕਿ ਪਾਰਲੀਮੈਂਟ ਫਾਰਮਡ ਹੋਈ, ਉਹ ਵੀ ਨੌਂ ਮਈ ਨੂੰ ਸੀ ਤੇ ਇਹ ਵੀ ਨੌਂ ਮਈ ਨੂੰ ਇਸ ਬਿਲਡਿੰਗ ਦਾ ਉਦਘਾਟਨ ਕੀਤਾ ਗਿਆ। It's three hundred meters long and three hundred meters wide. ਤਿੰਨ ਸੌ ਮੀਟਰ ਚੌੜੀ, ਤਿੰਨ ਸੌ ਮੀਟਰ ਯਾਨੀ ਕਿ ਸਕੁਏਅਰ ਹੈ। Has a floor area of more than ਢਾਈ lakh square meters and contains ਪੰਤਾਲੀ ਸੌ rooms। ਬਹੁਤ ਵੱਡੀ ਬਿਲਡਿੰਗ ਹੈ ਜੀ, ਪੰਤਾਲੀ ਸੌ ਰੂਮਸ ਨੇ and three hundred meters wide and ਢਾਈ ਢਾਈ ਲੱਖ ਸਕੁਏਅਰ ਮੀਟਰਸ, ਕਿੰਨਾ ਵੱਡਾ ਏਰੀਆ ਜਿਹੜਾ ਛੱਤੋਂ ਛਤੌਤ ਵੀ ਬਹੁਤ ਜ਼ਿਆਦਾ ਐਂਡ ਪੰਤਾਲੀ ਸੌ ਰੂਮਸ ਨੇ। Parliament House Parliament House was the biggest building project undertaken in Australia. ਯਾਨੀ ਕਿ ਤੁਸੀਂ ਇਹਨੂੰ ਐਕਸਪਲੇਨੇਸ਼ਨ ਦੇ ਵਿੱਚ ਮੈਂ ਦੱਸਾਂ, ਬਿਗੇਸਟ ਬਿਲਡਿੰਗ ਪ੍ਰੋਜੈਕਟ ਹੈ Australia the since the nineteen sixties and the construction of the Snowy Mountain Hydroelectric Scheme. A ਦਸ ਹਜ਼ਾਰ strong workforce took seven years to complete. Its cost about to one point one billion. ਲਓ ਜੀ, ਤੁਹਾਨੂੰ ਜਾਣਕਾਰੀ ਦੇ ਦੱਸਦਾ, ਦਸ ਹਜ਼ਾਰ ਬੰਦੇ ਨੂੰ ਲੱਗੇ ਰਹੇ ਐਂਡ ਸੈਵਨ ਇਅਰ, ਸੱਤ ਸਾਲ ਲੱਗੇ ਤੇ ਇੱਕ ਪੁਆਇੰਟ ਇੱਕ ਬਿਲੀਅਨ ਜਿਹੜੀ ਇਹਦੀ ਕਾਸਟ ਆਈ ਹੈ ਬਹੁਤ ਉਸ ਟਾਈਮ ਤੇ। ਨਾਲੇ ਸਮਾਂ ਕਿਹੜਾ ਸੀ? ਉੱਨੀ ਸੌ ਅਠਾਸੀ। ਜੇ ਹੁਣ ਇਸ ਤਰ੍ਹਾਂ ਦਾ ਢਾਂਚਾ ਖੜਾ ਕਰਨਾ ਹੋਵੇ, ਤੁਸੀਂ ਸੋਚ ਸਕਦੇ ਹੋ ਇਹਦੀ ਕੀਮਤ ਕਿੰਨੀ ਵੱਧ ਜਾਂਦੀ ਹੈ। ਇੱਕ ਚੀਜ਼ ਨੇ ਹੋਰ ਮੈਨੂੰ ਬੜਾ ਅਟਰੈਕਟ ਕੀਤਾ, ਉਹਦੇ ਨਾਲ ਵੀ ਜਾਣਕਾਰੀ ਦੇ ਦਿਆਂ। ਦਾ ਕਲੌਕਸ, ਆਹ ਦੇਖੋ ਕਲੌਕਸ। ਪਹਿਲਾਂ ਮੈਂ ਕਲੌਕਸ ਤੁਹਾਨੂੰ ਸਕਰੀਨ ਤੇ ਦਿਖਾਉਣਾ ਚਾਹੁੰਦਾ। ਇਹ ਕਲੌਕ ਪਹਿਲਾਂ ਤੇ ਇਹਦੇ ਵਿੱਚ ਆ ਦੇਖੋ ਰੈੱਡ ਸਾਈਨ ਬਣਿਆ ਹੋਇਆ, ਰੈੱਡ ਰੈੱਡ ਨਿਸ਼ਾਨ ਹੈ। ਉਸ ਤੋਂ ਬਾਅਦ ਕਲੌਕ ਹੈ ਥੱਲੇ, ਇਹਦੇ 'ਚ ਬਣਿਆ ਹੋਇਆ ਗ੍ਰੀਨ ਸਾਈਨ। ਹੁਣ ਇਹਦੇ 'ਚ ਕੀ ਜਾਣਕਾਰੀਆਂ ਵੀ ਕਿਉਂ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਇਹਦੇ ਬਾਰੇ ਵੀ ਐਕਸਪਲੇਨ ਕਰੀ। ਆਹ ਦੇਖੋ ਪਹਿਲੀ ਲਾਈਨ 'ਚ, "There are over twenty-seven hundred clocks in Parliament House fitted with two lights which call members of Parliament to the chambers One light flashes green for the House of Representatives, ਵੀ ਜਦੋਂ ਗ੍ਰੀਨ ਲਾਈਟ ਫਲੈਸ਼ ਕਰਦੀ ਆ ਤਾਂ ਹਾਊਸ ਆਫ ਰਿਪਰੈਜ਼ੈਂਟੇਟਿਵਸ, ਯਾਨੀ ਕਿ ਜਿਹੜੇ ਕਿ ਇੱਕ ਸੌ ਇਕਵੰਜਾ ਮੈਂਬਰਸ ਨੇ, ਉਹਨਾਂ ਵਾਸਤੇ ਫਲੈਸ਼ ਕਰਦੀ ਆ, and the other flashes red for the Senate, ਤੇ ਦੂਜੀ ਜਿਹੜੀ ਕਰਦੀ ਆ ਉਹ ਸੈਨੇਟ ਮੈਂਬਰਾਂ ਵਾਸਤੇ, ਜਿਹੜੇ ਕਿ ਛਿਹੱਤਰ ਮੈਂ ਤੁਹਾਨੂੰ ਦੱਸਿਆ, ਜਿਹਨੂੰ ਕਿ ਆਪਾਂ ਅਪਰ ਹਾਊਸ ਕਹਿੰਦੇ ਹਾਂ। They let members of parliament know when a session of parliament begins, a vote is to be held or if they are needed in the chamber for other business. When the lights are activated, the sound of a bell rings through loudspeakers in the building. ਕਿ ਜਦੋਂ ਵੀ ਸੈਸ਼ਨ ਚੱਲ ਰਿਹਾ ਹੁੰਦਾ, ਆਪਾਂ ਨੂੰ ਸਿਰਫ ਤੇ ਸਿਰਫ ਕਲੌਕ ਦੀਆਂ ਲਾਈਟ ਦੇਖ ਕੇ ਪਤਾ ਲੱਗ ਜੂ ਵੀ ਇਸ ਵੇਲੇ ਭਾਈ ਕਿਹੜਾ ਸੈਸ਼ਨ ਐਕਟੀਵੇਟਡ ਆ, ਤੇ ਉਹਦੀ ਬਕਾਇਦਾ ਆਵਾਜ਼ ਵੀ ਜਾਂਦੀ ਹੈ। ਤੇ ਦੇਖੋ ਯਾਰ, ਸਤਾਈ ਸੌ ਕਲੌਕ, ਮੈਂ ਵੀ ਇਹ ਸਮਝ ਲਾਂ ਵੀ ਸ਼ਾਇਦ ਹੋ ਸਕਦਾ ਗਿਨੀਜ਼ ਬੁੱਕ 'ਚ ਵੀ ਨਾਮ ਹੋਵੇ ਕਿਤੇ ਨਾ ਕਿਤੇ ਕਿ ਇੱਕ ਬਿਲਡਿੰਗ, ਪਾਰਟਿਕੂਲਰ ਇੱਕ ਬਿਲਡਿੰਗ ਜਿਸ ਦੇ ਵਿੱਚ ਇੰਨੇ ਕਲੌਕ ਲੱਗੇ ਹੋਣ। ਬਹੁਤ ਵਧੀਆ ਤੇ ਬੜੀ ਵੱਡੀ ਜਾਣਕਾਰੀ, ਕਿਸੇ ਨੂੰ ਪੁੱਛਣ ਦੱਸਣ ਦੀ ਲੋੜ ਨਹੀਂ, ਸਿਰਫ ਆਪਾਂ ਕਲੌਕ ਦੇ ਉੱਪਰ ਲਾਈਟ ਹੀ ਦੇਖਣੀ ਹੈ ਤੇ ਆਪਾਂ ਨੂੰ ਪਤਾ ਲੱਗ ਜੂ ਕਿ ਇਸ ਵੇਲੇ ਕਿਹੜਾ ਸੈਸ਼ਨ ਹੋਣ ਦੇ ਵਿੱਚ ਚੱਲ ਰਿਹਾ ਹੈ। ਸੋ ਪਿਆਰੇ ਦੋਸਤੋ, ਜਿਸ ਤਰ੍ਹਾਂ ਕਿ ਆਪਾਂ ਨਵਾਂ Parliament House ਵੀ ਦੇਖਿਆ, ਤਾਂ ਇਸ ਵੇਲੇ ਮੇਰੇ ਪਿੱਛੇ ਜਿਹੜਾ ਤੁਸੀਂ ਦੇਖ ਰਹੇ ਹੋ ਇੱਕ ਵਾਈਟ ਹਾਊਸ, ਇਹ ਹੈ ਜੀ ਪੁਰਾਣਾ Parliament House, ਜਿਹੜਾ ਕਿ ਉੱਨੀ ਸੌ ਸਤਾਈ ਤੋਂ ਲੈ ਕੇ ਉੱਨੀ ਸੌ ਸਤਾਸੀ ਤੱਕ ਇਹ ਇੱਥੇ ਬਿਰਾਜਮਾਨ ਸੀਗਾ, ਯਾਨੀ ਕਿ ਇੱਥੇ ਉਦੋਂ ਸਾਰੀ ਕਾਰਵਾਈ ਸੰਸਦ ਦੀ, ਸਭ ਕੁਝ ਆਸਟ੍ਰੇਲੀਅਨ ਗਵਰਨਮੈਂਟ ਇੱਥੋਂ ਹੀ ਚੱਲਦੀ ਸੀ। ਪਰ ਉੱਨੀ ਸੌ ਅਠਾਸੀ ਦੇ ਵਿੱਚ, ਨੌਂ ਮਈ ਉੱਨੀ ਸੌ ਅਠਾਸੀ ਨੂੰ ਜਿਹੜਾ ਆਪਾਂ ਨਵਾਂ ਦੇਖ ਕੇ ਆਏ ਹਾਂ, ਨੌਂ ਮਈ ਉੱਨੀ ਸੌ ਅਠਾਸੀ ਨੂੰ ਫਿਰ ਸਾਰਾ ਕੰਮਕਾਜ ਉੱਥੇ ਚਲਾ ਗਿਆ। ਹੁਣ ਇੱਥੇ ਦੇਖਣ ਨੂੰ ਬਿਲਡਿੰਗ ਤਾਂ ਬਹੁਤ ਸੋਹਣੀ ਲੱਗ ਰਹੀ ਹੈ, ਹੈ ਵੀ ਸੋਹਣੀ, ਮਜ਼ਬੂਤ ਵੀ ਹੈ, ਕੋਈ ਕਮੀ ਨਹੀਂ ਹੈ, ਪਰ ਹੁਣ ਇਹਨਾਂ ਨੇ ਇਸ ਨੂੰ ਮਿਊਜ਼ੀਅਮ ਦੇ ਵਿੱਚ ਕਨਵਰਟ ਕਰ ਦਿੱਤਾ। ਤੁਸੀਂ ਇੱਥੇ ਆ ਕੇ ਉਹ ਜਿਵੇਂ ਮੇਰੇ ਪਿੱਛੇ ਵੀ ਲਿਖਿਆ, Museum of Australian Democracy and Old Parliament House, ਤੇ ਇਹਨੂੰ ਇੱਕ ਮਿਊਜ਼ੀਅਮ ਬਣਾਤਾ, ਅੰਦਰ ਕੈਫੇ ਵੀ ਹੈ, ਤੁਸੀਂ ਖਾ ਪੀ ਵੀ ਸਕਦੇ ਹੋ। ਤਾਂ ਆਸਟ੍ਰੇਲੀਅਨ ਦੀ ਜਿਹੜੀ ਸਾਰੀ ਹਿਸਟਰੀ ਹੈ ਉਹ ਤੁਸੀਂ ਇਸ ਮਿਊਜ਼ੀਅਮ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਸੋ ਇਹ ਹੈ ਜੀ ਪੁਰਾਣਾ Parliament House. ਜੀ ਦੋਸਤੋ, ਇਹ ਸੀ ਆਪਣਾ Parliament House ਕੈਨਬਰਾ ਦਾ ਇੱਕ ਟੂਰ। ਬੜੇ ਵਿਸਥਾਰਪੂਰਵਕ ਇੱਥੇ ਜੋ ਜੋ ਵੀ ਚੀਜ਼ ਮੌਜੂਦ ਸੀ ਤੇ ਕੀ ਕੀ ਉਹ ਵਰਕ ਕਰਦੀ ਆ, ਮੈਂ ਆਪਦੇ ਵੱਲੋਂ ਜਿੱਥੋਂ ਤੱਕ ਮੇਰੀ ਪਹੁੰਚ ਸੀ ਜਾਂ ਜਿੱਥੋਂ ਤੱਕ ਉਹ ਮੈਨੂੰ ਵੇਖਣ ਦਿੰਦੇ ਸੀ, ਕੱਲੀ ਕੱਲੀ ਚੀਜ਼ ਤੁਹਾਨੂੰ ਐਕਸਪਲੇਨ ਕੀਤੀ ਆ, ਦਿਖਾਈ ਆ। ਉਮੀਦ ਕਰਦਾ ਤੁਹਾਨੂੰ ਇਹ ਐਪੀਸੋਡ ਵਧੀਆ ਲੱਗਿਆ ਹੋਊ। ਪਰ ਇੱਕ ਜ਼ਿਕਰ ਮੈਂ ਵਿੱਚ ਕੀਤਾ ਸੀ ਉਹ ਬੰਦੇ ਦਾ, ਉਹਦਾ ਨਾਂ ਜੀ ਕਮਲਜੀਤ ਸਿੰਘ ਸੰਧੂ, ਯਾਨੀ ਕਿ ਕੈਮੀ ਸੰਧੂ, ਜਿਹੜਾ ਸਾਡਾ ਛੋਟਾ ਭਰਾ, ਜਿਹਦੀ ਬਦੌਲਤ ਅਸੀਂ ਕੈਨਬਰਾ ਦੇ ਵਿੱਚ ਹਮੇਸ਼ਾ ਆਉਂਦੇ ਹਾਂ ਤੇ ਕੈਨਬਰਾ ਦੀਆਂ ਇਹਨੇ ਰੰਗ ਤਮਾਸ਼ੇ ਦੇਖਦੇ ਹਾਂ। ਤਾਂ ਮੈਂ ਚਾਹੂੰਗਾ ਵੀ ਜਾਣ ਤੋਂ ਪਹਿਲਾਂ ਤੁਹਾਨੂੰ ਕੈਮੀ ਸਿੰਘ ਨਾਲ ਇੱਕ ਵਾਰੀ ਮਿਲਾ ਜ਼ਰੂਰ ਦਿਆਂ। ਕੈਮੀ ਸਿੰਘ ਨੂੰ ਬੇਨਤੀ ਹੈ ਵੀ ਆ ਜਾਓ ਸਾਡੇ ਨਾਲ, ਸਾਡੇ ਦਰਸ਼ਕਾਂ ਨੂੰ ਦਈਏ ਮਿਲਾ। ਵੇਖੋ ਜੀ, ਮੁੰਡਾ ਸੋਹਣਾ ਤੇ ਸੁਨੱਖਾ, ਮੁਕਤਸਰ ਦੀ ਵੈਸੇ ਧਰਤੀ ਦਾ ਜੰਮ ਵਾਲਾ, ਪਰ ਪਿਛਲੇ ਲੰਬੇ ਸਮੇਂ ਤੋਂ ਕੈਨਬਰਾ ਦੇ ਵਿੱਚ ਨਾ ਸਿਰਫ ਪੰਜਾਬੀ ਭਾਈਚਾਰੇ ਬਲਕਿ ਹਰੇਕ ਤਰ੍ਹਾਂ ਦੇ ਇੰਡੀਅਨ ਤੇ ਆਸਟ੍ਰੇਲੀਅਨ ਭਾਈਚਾਰੇ ਦੇ ਨਾਲ ਬਰਾਬਰ ਸਾਡੇ ਭਰਾ ਦੀ ਸਾਂਝ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦੇਖਾਂਗੇ ਵੀ ਭਰਾ ਨੂੰ ਜ਼ਿੰਮੇਵਾਰੀਆਂ ਵੀ ਮਿਲਣਗੀਆਂ। ਤਾਂ ਮੈਂ ਜਿਹੜੇ ਵੀ ਵਲੌਗਰ ਦੇਖ ਰਹੇ ਨੇ ਵਲੌਗ, ਖਾਸ ਤੌਰ ਤੇ ਕੈਨਬਰਾ ਦੇ ਨੇੜੇ ਤੇੜੇ ਰਹਿੰਦੇ ਨੇ, ਉਹ ਸਾਡੇ ਭਰਾ ਨੂੰ ਵੈਸੇ ਤਾਂ ਜਾਣਦੇ ਹੀ ਹੋਣਗੇ, ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ, ਪਰ ਜੇਕਰ ਪਹਿਲੀ ਵਾਰੀ ਵੇਖਿਆ ਤਾਂ ਇਹ ਆ ਸਾਡਾ ਛੋਟਾ ਭਰਾ। ਹਰ ਪ੍ਰਕਾਰ ਦਾ ਸਹਿਯੋਗ ਦੇਣਾ ਤਾਂ ਕਿ ਆਉਣ ਵਾਲੇ ਸਮੇਂ 'ਚ ਸਾਡੇ ਭਾਈਚਾਰੇ ਦੀ ਸਾਡਾ ਭਰਾ ਕਰੇ ਨੁਮਾਇੰਦਗੀ।
Thank you ਜੀ,
ਹੋਰ ਕੋਈ ਗੱਲ ਕੈਮੀ ਸਿੰਘ ਕਹਿਣੀ ਹੈ ਤਾਂ ਦੱਸੋ।
thank you ਜੀ। ਨਹੀਂ ਬਸ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ, ਜੀ ਆਇਆਂ ਨੂੰ। ਹਰ ਵਾਰ ਦੀ ਤਰ੍ਹਾਂ ਹੈ ਤਾਂ ਥੋੜ੍ਹਾ ਸਮਾਂ ਇਸ ਵਾਰੀ, ਪਰ ਬੜਾ ਮਜ਼ਾ ਆ ਰਿਹਾ ਵੀਰ ਦੇ ਨਾਲ। ਉਹੀ ਕੁਛ ਜ਼ਿੰਦਗੀ ਦੇ ਫੇਰ ਬੜੇ ਟਾਈਮ ਬਾਅਦ ਫੇਰ ਉਹੀ ਗੱਲਾਂ ਬਾਤਾਂ ਹਨਾ। ਤੇ ਧੰਨਵਾਦ ਵੀਰ ਜੀ ਇੱਕ ਵਾਰੀ ਫੇਰ, ਤੇ ਧੰਨਵਾਦ ਸਾਡੇ ਵੀਰ ਕੈਨੇਡਾ ਵਾਲੇ ਜਿਹੜੇ ਹੁਣ ਇਸ ਟਾਈਮ ਕੈਮਰੇ ਤੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬੜਾ ਵਧੀਆ ਲੱਗਾ ਉਹਨਾਂ ਨੂੰ ਵੀ ਮਿਲ ਕੇ, ਤੇ ਜਦੋਂ ਵੀ ਕਿਤੇ ਟਾਈਮ ਲੱਗਾ ਤੁਹਾਡੇ ਕੋਲ ਕੈਨੇਡਾ ਵੀ ਪਹੁੰਚਾਂਗੇ ਜੀ।
ਜੀ
ਤੇ thank you, thank you everyone ਜੀ।
ਜੀ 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 ਅਸੀਂ ਚਾਹੁੰਦੇ ਹਾਂ ਵੀ ਕੈਨੇਡਾ ਜਦੋਂ ਸਾਡਾ ਭਰਾ ਪਹੁੰਚੇ ਤੇ ਫਿਰ ਇੱਕ ਜ਼ਿੰਮੇਵਾਰੀ ਲੈ ਕੇ ਪਹੁੰਚੇ ਇੱਥੋਂ ਵਾਲੀ।
ਹਾਂਜੀ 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 ਜ਼ਰੂਰ ਜੀ, ਜ਼ਰੂਰ।
ਸੋ ਸਾਡੇ ਭਾਈਚਾਰੇ ਦੀ, ਸਾਡੀ ਇੰਡੀਅਨ ਕਮਿਊਨਿਟੀ ਦੀ, ਸਾਡੇ ਪੰਜਾਬੀ ਲਈ ਬੜੀ ਮਾਣ ਦੀ ਗੱਲ।
ਹਾਂਜੀ,
ਉਹ ਅਸੀਂ ਅੰਦਰ ਫੋਟੋਆਂ ਦੇਖੀਆਂ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ M L A, M P, senator ਜਿਹੜੇ, ਮੈਨੂੰ ਉਹਦੇ 'ਚ ਇੱਕ ਪੱਗ ਨਹੀਂ ਦਿਸੀ, ਦਸਤਾਰ ਨਹੀਂ ਦਿਸੀ। ਤਾਂ ਮੈਂ ਚਾਹੁੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚੋਂ ਜਦੋਂ ਅਸੀਂ ਇੱਥੇ ਅਗਲੇ ਬੰਦੇ ਆਉਣ, ਇਨ ਫਿਊਚਰ ਵਿਜ਼ਿਟ ਕਰਨ, ਤਾਂ ਉਹਨਾਂ ਨੂੰ ਇੱਕ ਦਸਤਾਰ ਦੇ ਵਿੱਚ ਸੋਹਣੀ ਜਿਹੀ ਫੋਟੋ ਲੱਗੀ ਵੇਖੇ ਤੇ ਅਸੀਂ ਕਹੀਏ ਵੀ proud to be a Punjabi. ਤਾਂ ਪੰਜਾਬੀਆਂ ਦਾ ਮਾਣ ਤਾਂ ਹੀ ਵਧੂਗਾ ਜੇ ਅਸੀਂ ਆਪਣੇ ਭਾਈਚਾਰੇ ਤੋਂ ਸਾਡੇ ਇਸ ਨੌਜਵਾਨ ਨੂੰ, ਸਾਡੇ ਇਸ ਭਰਾ ਨੂੰ ਕੋਈ ਨਾ ਕੋਈ ਜ਼ਿੰਮੇਵਾਰੀ ਦੇ ਕੇ ਜ਼ਰੂਰ ਨਿਵਾਜਾਂਗੇ।
thank you ਜੀ, thank you, ਹਾਂਜੀ,
ਸਾਡੇ ਵੱਲੋਂ ਢੇਰ ਸਾਰੀਆਂ ਸ਼ੁਭ ਕਾਮਨਾਵਾਂ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
thank you.
ਤੇ ਕੈਨਬਰਾ ਜਦੋਂ ਤੁਸੀਂ ਵੀ ਕਦੇ ਆਓ ਤਾਂ ਕੈਮੀ ਸਿੰਘ ਨੂੰ ਯਾਦ ਕਰੋ, ਇਹ ਨਹੀਂ ਵੀ ਸਾਡਾ ਹੀ ਛੋਟਾ ਭਰਾ, ਹਰੇਕ ਬੰਦੇ ਦਾ ਹੀ ਭਰਾ ਇਹ।
ਹਾਂਜੀ ਹਾਂਜੀ ਜ਼ਰੂਰ ਜੀ।
ਸੋ ਆਇਆ ਗਿਆ ਬੰਦਾ ਹਮੇਸ਼ਾ ਯਾਦ ਰੱਖੇ ਕੈਮੀ ਸਿੰਘ ਨੂੰ। ਨਵੇਂ ਐਪੀਸੋਡ ਦੇ ਵਿੱਚ ਨਵੇਂ ਵਲੌਗ ਦੇ ਨਾਲ ਫਿਰ ਤੁਹਾਨੂੰ ਕਰਾਵਾਂਗੇ ਰੂਬਰੂ। ਜੇਕਰ ਨਵੇਂ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਪੇਜ ਨੂੰ ਕਰਨਾ ਫੋਲੋ। ਇਨ ਫਿਊਚਰ ਤੁਹਾਨੂੰ ਬਹੁਤ ਸਾਰੇ ਘੈਂਟ ਘੈਂਟ ਵਧੀਆ ਵਧੀਆ ਐਂਡ ਇਨਫੋਰਮੇਟਿਵ ਵਲੌਗ ਮਿਲਦੇ ਰਹਿਣਗੇ। ਤਦ ਤੱਕ ਲਈ ਮੈਨੂੰ ਤੇ ਕੈਮੀ ਸਿੰਘ ਨੂੰ, ਕੈਮਰਾਮੈਨ ਗੁਰਮੀਤ ਸਿੰਘ ਪੰਨੂ, ਪੱਕੇ ਕੈਨੇਡਾ ਵਾਲਿਆਂ ਨੂੰ ਦਿਓ ਜੀ ਇਜਾਜ਼ਤ। ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ। ਬਾਏ ਬਾਏ, ਟਾਟਾ, ਸਤਿ ਸ਼੍ਰੀ ਅਕਾਲ, ਜੈ ਹਿੰਦ।
ਸਤਿ ਸ਼੍ਰੀ ਅਕਾਲ।